ਸਾਰੇ ਬਾਜ਼ਾਰ ਬੰਦ ਕਰ ਦਿੱਤੇ, ਮੰਡੀਆਂ ਬੰਦ ਕਰ ਦਿੱਤੀਆਂ, ਰੋਡ ਬੰਦ ਕਰ ਦਿੱਤੇ। ਕੇਂਦਰ ਦੀ ਸਰਕਾਰ ਤੋਂ ਹਰੇਕ ਵਰਗ ਜਿਹੜਾ ਆ ਉਹ ਦੁਖੀ ਆ। ਦੇ ਵਿੱਚ ਅੰਦੋਲਨ ਕਰਨ ਜਾਂਦੇ ਕਿਸਾਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ। ਸਾਡਾ ਮੁੱਖ ਮੰਤਰੀ ਬੈਠਾ, ਪੰਜਾਬ ਦੇ ਵਿੱਚ ਆ ਕੇ ਹਮਲਾ ਕੀਤਾ। ਜੇ ਵਿਚੋਲਗੀ ਮੁੱਖ ਮੰਤਰੀ ਕਰਦਾ ਤੇ ਅਦਾਲਤ ਦੇ ਵਿੱਚ ਵੀ ਜਿਹੜਾ ਆ ਉਹਨਾਂ ਦਾ ਹੀ ਵਕੀਲ ਜਾਵੇ। ਆਪਣੀਆਂ ਮੰਗਾਂ ਵੱਲ ਵੀ ਸਾਡਾ ਸੀਐਮ ਸਾਹਿਬ ਧਿਆਨ ਦੇਵੇ। ਆ ਕਿਸਾਨਾਂ ਦੇ ਗੰਨਿਆਂ ਦਾ ਬਕਾਇਆ ਤੇ ਹਾਲ ਤੱਕ ਉਹਨਾਂ ਦੇ ਖਾਤੇ 'ਚ ਪਾਇਆ ਨਹੀਂ। ਬੰਦ ਕਰਨ ਦੀ ਨਹੀਂ ਕਹਿਣ ਦੀ ਲੋੜ ਪਈ, ਕਿਸੇ ਦਾ ਰੋਡ ਬੰਦ ਕਰਨ ਦੀ ਨਹੀਂ ਕਹਿਣ ਦੀ ਲੋੜ ਪਈ। ਆਪ ਮੁਹਾਰੇ ਲੋਕਾਂ ਨੇ ਸਾਰੇ ਬਾਜ਼ਾਰ ਬੰਦ ਕਰ ਦਿੱਤੇ, ਮੰਡੀਆਂ ਬੰਦ ਕਰ ਦਿੱਤੀਆਂ, ਰੋਡ ਬੰਦ ਕਰ ਦਿੱਤੇ। ਤਾਂ ਇਹ ਤੋਂ ਕੀ ਅਨੁਮਾਨ ਲੱਗਦਾ? ਇਹ ਤੋਂ ਅਨੁਮਾਨ ਇਹ ਲੱਗਦਾ ਕਿ ਇਸ ਕੇਂਦਰ ਦੀ ਸਰਕਾਰ ਤੋਂ ਹਰੇਕ ਵਰਗ ਜਿਹੜਾ ਆ ਉਹ ਦੁਖੀ ਆ। ਸੋ ਅੱਜ ਇਕੱਠੇ ਹੋ ਕੇ ਇਸ ਕਰਕੇ ਵੀ ਬੈਠੇ ਆ ਕਿ ਸਾਡਾ ਦਿੱਲੀ ਦੇ ਵਿੱਚ ਅੰਦੋਲਨ ਕਰਨ ਜਾਂਦੇ ਕਿਸਾਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ, ਕੰਧਾਂ ਕੱਢ ਕੇ ਉੱਤੇ ਹਮਲੇ ਕੀਤੇ ਗਏ। ਸੋ ਉਹਦੀ ਵੀ ਅਸੀਂ ਨਿੰਦਿਆ ਕਰਦੇ ਆ। ਸੋ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਪੰਜਾਬ ਆ, ਪੂਰੇ ਭਾਰਤ ਦੀਆਂ ਜਥੇਬੰਦੀਆਂ ਨੂੰ ਲੈ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਦਊਗਾ।
ਵੀ ਕੋਈ ਅਦਾਲਤ ਦੇ ਵਿੱਚ ਜਾਇਆ ਜਾਏਗਾ ਕਿ ਕੋਈ ਉੱਤੇ ਕਾਰਵਾਈ ਕਰਨ ਲਈ?
ਦੇਖੋ, ਉਹਦੇ ਵਾਸਤੇ ਪੰਜਾਬ ਸਰਕਾਰ ਜਾਵੇ, ਅਸੀਂ ਨਹੀਂ ਜਾਣਾ। ਸਾਡਾ ਮੁੱਖ ਮੰਤਰੀ ਬੈਠਾ, ਪੰਜਾਬ ਦੇ ਵਿੱਚ ਆ ਕੇ ਹਮਲਾ ਕੀਤਾ ਤੇ ਮੁੱਖ ਮੰਤਰੀ ਦਾ ਫਰਜ਼ ਬਣਦਾ, ਜੇ ਵਿਚੋਲਗੀ ਮੁੱਖ ਮੰਤਰੀ ਕਰਦਾ ਤੇ ਅਦਾਲਤ ਦੇ ਵਿੱਚ ਵੀ ਜਿਹੜਾ ਆ ਉਹਨਾਂ ਦਾ ਹੀ ਵਕੀਲ ਜਾਵੇ, ਪੰਜਾਬ ਸਰਕਾਰ ਵੱਲੋਂ ਪੱਖ ਰੱਖੇ, ਉਹਨਾਂ ਤੇ ਬਕਾਇਦਾ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਆ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਨੂੰ ਸਾਡੀਆਂ ਪੰਜਾਬ ਵਾਲੀਆਂ ਇੰਟਰਨੈਟ ਸੇਵਾਵਾਂ ਬੰਦ ਨਹੀਂ ਸੀ ਕਰਨੀਆਂ ਚਾਹੀਦੀਆਂ, ਉਹ ਬੰਦ ਕੀਤੀਆਂ ਹੋਈਆਂ। ਬੱਚਿਆਂ ਦੇ ਪੇਪਰ ਆ, ਉਹ ਵੀ ਪ੍ਰਭਾਵਿਤ ਹੋਏ ਆ। ਸੋ ਆਪਣੀਆਂ ਮੰਗਾਂ ਵੱਲ ਵੀ ਸਾਡਾ ਸੀਐਮ ਸਾਹਿਬ ਧਿਆਨ ਦੇਵੇ। ਆ ਕਿਸਾਨਾਂ ਦੇ ਗੰਨਿਆਂ ਦਾ ਬਕਾਇਆ ਤੇ ਹਾਲ ਤੱਕ ਉਹਨਾਂ ਦੇ ਖਾਤੇ 'ਚ ਪਾਇਆ ਨਹੀਂ ਤੇ ਪੂਰਾ ਮੁਆਵਜ਼ਾ ਨਹੀਂ ਦਿੱਤਾ। ਦਿੱਲੀ ਅੰਦੋਲਨ ਵੇਲੇ ਸ਼ਹੀਦ ਹੋਏ, ਉਹਨਾਂ ਨੂੰ ਹਾਲ ਤੱਕ ਮੁਆਵਜ਼ਾ ਨਹੀਂ ਦਿੱਤਾ, ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ। ਆ ਇੱਕ ਇਸ ਅੰਦੋਲਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸ਼ਹੀਦ ਹੋਏ ਆ। ਸੋ ਕਹਿਣ ਤੋਂ ਭਾਵ ਹੈਗਾ ਪੰਜਾਬ ਤੇ ਕੇਂਦਰ ਸਰਕਾਰ ਰਲ ਕੇ ਜਿਹੜਾ ਆ ਇਹਦਾ ਕੋਈ ਢੁਕਵਾਂ ਹੱਲ ਕੱਢ ਕੇ ਪੰਜਾਬ ਨੂੰ ਤਾਂ ਪੂਰੇ ਜਿਹੜਾ ਭਾਰਤ ਨੂੰ ਖੁਸ਼ਹਾਲੀ ਵੱਲ ਲੈ ਕੇ ਜਾਵੇ, ਨਾ ਕਿ ਧਰਨਿਆਂ ਮੁਜ਼ਾਹਰਿਆਂ ਤੱਕ ਸੀਮਿਤ ਰੱਖੇ।
ਇੱਕ।